ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਨਵਾਂ ਵਿਸ਼ਾ ਆਰੰਭ ਕਰਦੇ ਹਾਂ, ਸਾਕਤ ਕੀ ਬਿਧਿ। ਵਿਸ਼ੇ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਅਸੀਂ ਜਿਹੜਾ ਪਿਛਲਾ ਵਿਸ਼ਾ ਵੀਡੀਓ ਪਾਈ ਸੀ, ਉਹਦੇ ਵਿੱਚ ਗੁਰਬਾਣੀ ਦਾ ਪ੍ਰਮਾਣ ਬੋਲਦਿਆਂ ਇੱਕ ਗਲਤੀ ਹੋਈ ਸੀ। ਇਹ ਜਗ ਮੀਤ ਨਾ ਦੇਖਿਓ ਕੋਈ ਜੋ ਵਿਸ਼ਾ ਹੈ, ਉਹਦੇ ਵਿੱਚ ਬੋਲਿਆ ਗਿਆ ਸੀ, ਸਤਿਗੁਰ ਪਿਆਰਾ ਕਿਆ ਕਰੇ ਜੋ ਸਿੱਖਾਂ ਮੇਂ ਚੂਕ। ਤੋ ਪੰਕਤੀ ਹੈ, ਕਬੀਰ ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੇਂ ਚੂਕ। ਇਸ ਭੁੱਲ ਲਈ ਖਿਮਾ ਦੇ ਜਾਚਕ ਹਾਂ ਸਤਿਗੁਰੂ ਪਾਤਸ਼ਾਹ ਤੋਂ, ਸੰਗਤਾਂ ਤੋਂ ਵੀ। ਤੋ ਅੱਜ ਦਾ ਵਿਸ਼ਾ ਹੈ ਸਾਕਤ ਕੀ ਬਿਧਿ। ਸਾਕਤ ਕਹਿੰਦੇ ਨੇ ਨਾਸਤਿਕ ਨੂੰ, ਜਿਹੜਾ ਪ੍ਰਭੂ ਪਰਮਾਤਮਾ ਵਿੱਚ ਵਿਸ਼ਵਾਸ ਨਹੀਂ ਰੱਖਦਾ, ਧਰਮ ਵਿੱਚ ਵਿਸ਼ਵਾਸ ਨਹੀਂ ਰੱਖਦਾ, ਉਸ ਨੂੰ ਅਸੀਂ ਸਾਕਤ ਕਹਿੰਦੇ ਹਾਂ, ਜਿਸ ਨੂੰ ਨਾਸਤਿਕ ਵੀ ਕਿਹਾ ਜਾਂਦਾ ਹੈ, ਐਥੀਸਟ। ਇੱਥੇ ਜਿਹੜਾ ਮਨਮੁਖ ਬੰਦਾ ਹੈ, ਮਨ ਦੀ ਮਰਜ਼ੀ ਨਾਲ ਤੁਰਦਾ ਹੈ, ਉਹ ਵੀ ਇੱਕ ਸਾਕਤ ਦੀ ਸ਼੍ਰੇਣੀ ਵਿੱਚ ਹੀ ਆਉਂਦਾ ਹੈ। ਤੋ ਉਹਦੀ ਆਤਮਿਕ ਅਵਸਥਾ ਕੀ ਹੁੰਦੀ ਹੈ, ਉਹਦੇ ਜੀਵਨ ਦੀ ਹਾਲਤ ਕੀ ਹੁੰਦੀ ਹੈ, ਕਿਸ ਕਿਸਮ ਦਾ ਜੀਵਨ ਜਿਉਂਦਾ ਹੈ, ਕਿਸ ਕਿਸਮ ਦੀ ਉਹਦੀ ਸੁਰਤੀ ਬਿਰਤੀ ਹੁੰਦੀ ਹੈ, ਇਹ ਗੱਲ ਸ਼ਬਦ ਵਿਚਾਰਾਂਗੇ। ਪੰਜਵੇਂ ਪਾਤਸ਼ਾਹ ਜੀ ਦਾ ਇੱਕ ਸ਼ਬਦ ਹੈ, ਹਰ ਕੇ ਦਾਸ ਸਿਉ ਸਾਕਤ ਨਹੀਂ ਸੰਗ। ਜਿਹੜੇ ਪਰਮਾਤਮਾ ਦੇ ਸੇਵਕ ਹੁੰਦੇ ਨੇ, ਪਰਮਾਤਮਾ ਦੇ ਦਾਸ ਹੁੰਦੇ ਨੇ, ਭਗਤੀ ਬੰਦਗੀ ਵਿੱਚ ਵਿਸ਼ਵਾਸ ਰੱਖਣ ਵਾਲੇ, ਉਹਨਾਂ ਦਾ ਤੇ ਸਾਕਤ ਦਾ ਕਦੇ ਆਪਸ ਵਿੱਚ ਸੰਗ ਨਹੀਂ ਹੁੰਦਾ। ਉਹ ਬਿਖਈ ਉਸ ਰਾਮ ਕੋ ਰੰਗ। ਇੱਕ ਉਹ ਜਿਹੜਾ ਹੈ, ਉਹ ਬਿਖਈ ਉਸ ਰਾਮ ਕੋ ਰੰਗ। ਉਹ ਜਿਹੜਾ ਸਾਕਤ ਹੈ, ਉਹਦੇ ਲਈ ਲਫ਼ਜ਼ ਉਹ ਵਰਤਿਆ ਗਿਆ, ਉਹ ਬਿਖਈ, ਉਹ ਵਿਸ਼ੇ ਵਿਕਾਰੀ ਜੀਵਨ ਜਿਉਂਦਾ ਹੈ, ਉਸ ਰਾਮ ਕੋ ਰੰਗ। ਪਰ ਉਸ ਲਫ਼ਜ਼ ਜਿਹੜਾ ਹੈ, ਇਹ ਹਰ ਕੇ ਦਾਸ ਲਈ ਆਇਆ ਕਿ ਜਿਹੜਾ ਪਰਮਾਤਮਾ ਦਾ ਦਾਸ ਹੈ, ਉਸ ਨੂੰ ਰਾਮ ਦੇ ਰੰਗ, ਪ੍ਰਭੂ ਦੀ ਭਗਤੀ ਦਾ ਰੰਗ ਚੜ੍ਹਿਆ ਹੁੰਦਾ ਹੈ, ਉਹ ਨਾਮ ਰੰਗ ਵਾਲੀ ਜ਼ਿੰਦਗੀ ਜਿਉਂਦਾ ਹੈ। ਤੇ ਜਿਹੜਾ ਸਾਕਤ ਹੈ, ਉਹ ਵਿਸ਼ਈ ਜ਼ਿੰਦਗੀ ਜਿਉਂਦਾ ਹੈ, ਮੋਹ ਮਾਇਆ ਹਉਮੈ ਵਿਕਾਰਾਂ ਵਿਸ਼ਿਆਂ ਵਿੱਚ ਗਰਸਿਆ ਹੁੰਦਾ ਹੈ। ਤੋ ਗੁਰੂ ਸਾਹਿਬ ਨੇ ਇਹ ਦੋਏ ਪੱਖ ਜੀਵਨ ਦੇ, ਬਈ ਕਿਵੇਂ ਬੰਦਾ ਭਗਤੀਹੀਨ ਹੋ ਕੇ ਉਹ ਨਾਸਤਿਕ ਬਣ ਜਾਂਦਾ ਹੈ, ਕਿਵੇਂ ਉਹ ਵਿਸ਼ੇ ਵਿਕਾਰੀ ਬਣ ਜਾਂਦਾ ਹੈ। ਦੂਜੇ ਪਾਸੇ ਇੱਕ ਗੁਰਮੁਖ ਬੰਦਾ, ਧਰਮੀ ਬੰਦਾ, ਗੁਰੂ ਦੇ ਲੜ ਲੱਗ ਕੇ, ਗੁਰੂ ਦੀ ਬਾਣੀ ਅਨੁਸਾਰ ਆਤਮਿਕ ਜੀਵਨ ਜੀਉ ਕੇ ਉੱਚੇ ਸੁੱਚੇ ਆਤਮ ਜੀਵਨ ਦਾ ਮਾਲਕ ਬਣ ਜਾਂਦਾ ਹੈ, ਮਨੋਬਿਰਤੀ ਪਵਿੱਤਰ ਕਰ ਲੈਂਦਾ ਹੈ, ਔਗਣਾਂ ਵਿਕਾਰਾਂ ਤੋਂ ਬਚਾ ਲੈਂਦਾ ਹੈ, ਹਉਮੈ ਪ੍ਰਭਾਵ ਤੋਂ ਮੁਕਤ ਹੁੰਦਾ ਹੈ। ਹਰ ਕੇ ਦਾਸ ਸਿਉ ਸਾਕਤ ਨਹੀਂ ਸੰਗ। ਹਰੀ ਦੇ ਦਾਸ ਨਾਲ ਸਾਕਤ ਦਾ ਸੰਗ ਨਹੀਂ ਹੁੰਦਾ, ਕਿਉਂਕਿ ਦੋਵਾਂ ਦਾ ਆਪਸੀ ਜੀਵਨ ਸ਼ੈਲੀ ਮਿਲਦੀ ਨਹੀਂ। ਉਹ ਬਿਖਈ ਉਸ ਰਾਮ ਕੋ ਰੰਗ। ਗੁਰਮੁਖ ਕੂੜ ਨਾ ਭਾਵਈ, ਸੱਚ ਰਤੇ ਸੱਚ ਪਾਈ। ਜਿਹੜੇ ਗੁਰਮੁਖ ਬੰਦੇ ਨੇ, ਉਹਨਾਂ ਨੂੰ ਕੂੜ ਪਸੰਦ ਨਹੀਂ ਆਉਂਦਾ, ਨਾ ਹੀ ਕੂੜਾ ਜੀਵਨ, ਕੂੜੇ ਕਰਮ ਉਹਨਾਂ ਨੂੰ ਪਸੰਦ ਆਉਂਦੇ ਨੇ। ਸਾਕਤ ਸੱਚ ਨਾ ਭਾਵਈ, ਕੂੜੈ ਕੂੜੀ ਪਾਈ। ਤੇ ਸਾਕਤ ਬੰਦੇ ਨੂੰ ਸੱਚ ਪਸੰਦ ਨਹੀਂ ਆਉਂਦਾ, ਉਹ ਕੂੜੈ ਕੂੜੀ ਭਾਇ, ਉਹਨਾਂ ਦੇ ਸਾਰੇ ਕੰਮ ਹੀ ਕੂੜੇ ਹੁੰਦੇ ਨੇ, ਭਾਇਆ ਹੀ ਕੂੜੀ ਹੁੰਦੀ ਹੈ। ਤੋ ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ, ਉਹਨੂੰ ਤਾਂ ਸੱਚੀਆਂ ਗੱਲਾਂ ਸੁਣ ਕੇ ਉਹਨੂੰ ਬੜੀ ਭਾਰੀ ਖੁੰਦਕ ਆਉਂਦੀ ਹੈ। ਉਹ ਨਾਮ ਬਾਣੀ ਦੀ ਗੱਲ ਕਰੋ, ਉਹ ਚਿੜ ਜਾਂਦਾ ਹੈ। ਇਹ ਫਰਕ ਹੈ ਦੋਵਾਂ ਵਿੱਚ। ਦੂਜੇ ਪਾਸੇ ਜਿਹੜਾ ਗੁਰਮੁਖ ਹੈ, ਉਸ ਨੂੰ ਕੂੜ ਪਸੰਦ ਨਹੀਂ, ਉਹ ਝੂਠ ਪਸੰਦ ਨਹੀਂ ਕਰਦਾ, ਉਹ ਸੱਚ ਦੀ ਗੱਲ ਸੁਣ ਕੇ ਖੁਸ਼ ਹੁੰਦਾ ਹੈ, ਸੱਚੇ ਰੱਬ ਦੀਆਂ ਗੱਲਾਂ ਸੁਣ ਕੇ ਪ੍ਰਸੰਨ ਹੁੰਦਾ ਹੈ, ਉਹਦਾ ਹਿਰਦਾ ਖਿੜ ਆਉਂਦਾ ਹੈ। ਤੋ ਅਸਲ ਵਿੱਚ ਦੇਖਿਆ ਜਾਏ ਤੋ ਸਰਬ ਧਰਮ ਮਹਿ ਸ਼੍ਰੇਸ਼ਟ ਧਰਮ ਹਰਿ ਕੋ ਨਾਮ ਜਪ ਨਿਰਮਲ ਕਰਮ। ਬਈ ਨਿਰਮਲ ਕਰਮ ਕਰਨੇ, ਪਰਮਾਤਮਾ ਨਾਮ ਜਪਣ ਤੋਂ ਭਾਵ ਹੈ ਪਰਮਾਤਮਾ ਨੂੰ ਅੰਗ ਸੰਗ ਮਹਿਸੂਸ ਕਰਨਾ, ਉਸ ਨੂੰ ਹਰ ਵੇਲੇ ਉਹਦੀ ਭੈ ਭਾਵਨਾ ਵਿੱਚ ਰਹਿਣਾ। ਤੋ ਇਸ ਵਜ੍ਹਾ ਨਾਲ ਫਿਰ ਉਹ ਬੰਦੇ ਦੇ ਕਰਮ ਨਿਰਮਲ ਹੋ ਜਾਂਦੇ ਨੇ। ਐਸੇ ਨਿਰਮਲ ਕਰਮ ਵਾਲਾ ਉਹ ਧਰਮੀ ਹੈ। ਉਹ ਬੰਦਾ ਧਰਮੀ ਹੈ ਜਿਹੜਾ ਰੱਬ ਦੀ ਰਜ਼ਾ ਵਿੱਚ ਤੁਰਦਾ, ਰੱਬ ਦੇ ਭਾਣੇ ਵਿੱਚ ਤੁਰਦਾ, ਕੁਦਰਤ ਦੇ ਖਿਲਾਫ ਕੋਈ ਕਰਮ ਨਹੀਂ ਕਰਦਾ, ਉਹ ਧਰਮੀ ਹੈ, ਉਹ ਗੁਰਮੁਖ ਹੈ, ਉਹਦਾ ਨਿਰਮਲ ਜੀਵਨ ਹੈ। ਤੇ ਜਿਹੜਾ ਕੁਦਰਤ ਦੀ ਪਰਵਾਹ ਨਹੀਂ ਕਰਦਾ, ਰੱਬੀ ਨਿਯਮਾਂ ਦੀ ਪਰਵਾਹ ਨਹੀਂ ਕਰਦਾ, ਰੱਬੀ ਭਾਣੇ ਹੁਕਮ ਦੀ ਪਰਵਾਹ ਨਹੀਂ ਕਰਦਾ, ਉਹ ਅਧਰਮੀ ਗਿਣਿਆ ਜਾਵੇਗਾ, ਉਹੀ ਨਾਸਤਿਕ ਗਿਣਿਆ ਜਾਏਗਾ, ਉਹ ਸਾਕਤ ਗਿਣਿਆ ਜਾਏਗਾ। ਕਿਉਂਕਿ ਕਈ ਲੋਕ ਕਹਿੰਦੇ ਨੇ ਜੀ ਨਹੀਂ ਜੀ, ਧਰਮ ਧਰਮ ਕੁਛ, ਧਰਮਾਂ ਨੇ ਸਾਰੇ ਝਗੜੇ ਪਾਏ ਨੇ, ਸਾਰੀ ਲੜਾਈਆਂ ਹੀ ਧਰਮਾਂ ਕਰਕੇ ਨੇ। ਨਹੀਂ, ਧਰਮੀਆਂ ਕਰਕੇ ਝਗੜੇ ਨਹੀਂ ਹੁੰਦੇ। ਧਰਮ ਦੇ ਲੇਬਲ ਲਾ ਕੇ ਅਧਰਮੀ ਬੰਦੇ ਜਿਹੜੇ ਧਰਮ ਦੇ ਵਿੱਚ ਦਖਲ ਦਿੰਦੇ ਨੇ ਆ ਕੇ ਨਾ, ਉਹ ਲੋਕ ਲੜਾਈਆਂ ਦੇ ਕਾਰਨ ਬਣਦੇ ਨੇ। ਕਿਉਂਕਿ ਸੱਚਾ ਧਰਮ ਜਿਹੜਾ ਹੈ, ਉਹ ਤੇ ਭਲਾ ਹੀ ਕਰਾਉਂਦਾ। ਸੱਚਾ ਧਰਮ ਪੁੰਨ ਭਲਾ ਕਰਾਏ, ਦੀਨ ਕੈ ਤੋਸੈ ਦੁਨੀ ਨਾ ਜਾਏ। ਇਹ ਪੰਜਵੇਂ ਪਾਤਸ਼ਾਹ ਕਹਿੰਦੇ ਕਿ ਸੱਚਾ ਧਰਮ ਪੁੰਨ ਭਲਾ ਕਰਾਏ। ਸੱਚਾ ਧਰਮੀ ਬੰਦਾ ਪੁੰਨ ਦੇ ਕੰਮ ਕਰੇਗਾ, ਭਲੇ ਕੰਮ ਕਰੇਗਾ। ਦੀਨ ਕੈ ਤੋਸੈ ਦੁਨੀ ਨਾ ਜਾਏ। ਤੇ ਇਹ ਜਿਹੜੇ ਧਰਮ ਵਾਲਾ ਥੈਲਾ ਹੈ ਨਾ, ਧਰਮ ਵਾਲਾ ਜਿਹੜਾ ਮਾਰਗ ਹੈ, ਇਹਦੇ ਆਮ ਦੁਨੀਆ ਇਹਦੇ ਉੱਤੇ ਨਹੀਂ ਚੱਲ ਸਕਦੀ, ਕਿਉਂਕਿ ਇੱਥੇ ਸੱਚ ਪਰ ਪਹਿਰਾ ਦੇਣਾ ਪੈਂਦਾ ਹੈ, ਇੱਥੇ ਇਮਾਨਦਾਰੀ ਪਰ ਪਹਿਰਾ ਦੇਣਾ ਪੈਂਦਾ ਹੈ, ਇੱਥੇ ਵਫਾਦਾਰੀ ਪਰ ਪਹਿਰਾ ਦੇਣਾ ਪੈਂਦਾ ਹੈ, ਰੱਬ ਦੀ ਰਜ਼ਾ ਵਿੱਚ ਤੁਰਨਾ ਪੈਂਦਾ ਹੈ। ਇਹ ਔਖੀ ਘਾਟੀ ਹੈ। ਖਾਣੀਉ ਤਿੱਖੀ ਵਾਲੂ ਨਿੱਕੀ, ਏਤ ਮਾਰਗ ਜਾਣਾ ਮਾਰਗ ਆਏ। ਕਬੀਰਾ ਜਹਾਂ ਗਿਆਨ ਤਹਾਂ ਧਰਮ ਹੈ, ਜਹਾਂ ਝੂਠ ਤਹਾਂ ਪਾਪ। ਜਿੱਥੇ ਝੂਠ ਪਲਰਦਾ ਹੈ, ਉੱਥੇ ਪਾਪ ਵੀ ਪਲਰਦਾ ਨਾਲ ਹੀ। ਪਰ ਜਿੱਥੇ ਗਿਆਨ ਹੈ, ਉੱਥੇ ਧਰਮ ਹੈ। ਜਿਹਦੇ ਕੋਲ ਰੱਬੀ ਗਿਆਨ ਆ ਗਿਆ, ਉਹਨੂੰ ਅਧਰਮ ਕਰਦੇ ਡਰ ਲੱਗਦਾ ਹੈ। ਉਹ ਉਸ ਪ੍ਰਭੂ ਦੀ ਭੈ ਭਾਵਨਾ ਵਿੱਚ ਰਹਿੰਦਾ ਹੈ। ਤੋ ਜਿੱਥੇ ਗਿਆਨ ਹੋ ਗਿਆ ਪ੍ਰਭੂ ਦਾ, ਤੇ ਉਹਦੀ ਸ਼ਕਤੀਆਂ ਦਾ, ਉਹਦੀਆਂ ਤਾਕਤਾਂ ਦਾ ਕਿ ਕਰਨ ਕਾਰਨ ਸਮਰੱਥ ਉਹ ਕੇਵਲ ਇੱਕ ਹੈ, ਉਹਦੇ ਭਾਣੇ ਵਿੱਚ ਸਾਰਾ ਸੰਸਾਰ ਚੱਲਦਾ ਹੈ, ਉਹਦੇ ਭਾਣੇ ਤੋਂ ਆਕੀ ਹੋ ਕੇ ਜੀਵਨ ਜੀਆ ਨਹੀਂ ਜਾ ਸਕਦਾ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਜਿਸ ਨੂੰ ਸਮਝ ਆ ਗਈ, ਉਹ ਫਿਰ ਉਹਦੇ ਵਿੱਚ ਧਰਮ, ਉਹਦੇ ਕੋਲ ਧਰਮ ਰਹਿੰਦਾ ਹੈ। ਜਿਨ੍ਹਾਂ ਨੂੰ ਇਹਨਾਂ ਗੱਲਾਂ ਦੀ ਪਰਵਾਹ ਨਹੀਂ, ਉਹ ਝੂਠ ਵਾਲੇ ਪਾਸੇ ਜੁੜ ਜਾਂਦੇ ਨੇ। ਤੇ ਜਹਾਂ ਝੂਠ ਤਹਾਂ ਪਾਪ, ਫਿਰ ਉਹਨਾਂ ਝੂਠਿਆਂ ਕੋਲੋਂ ਪਾਪ ਹੀ ਹੁੰਦੇ ਨੇ। ਮਾੜੇ ਕਰਮ ਦੁਨੀਆ ਦੇ ਸਾਰੇ ਝੂਠਾ ਕੂੜਾ ਬੰਦਾ ਹੀ ਕਰਦਾ ਹੈ। ਜਹਾਂ ਲੋਭ ਤਹਾਂ ਕਾਲ ਹੈ, ਜਿੱਥੇ ਲੋਭ ਹੁੰਦਾ ਹੈ, ਉੱਥੇ ਕਾਲ ਹੈ।
ਲੋਭੀ ਬੰਦਾ ਕਿਸੇ ਵੇਲੇ ਵੀ ਆਪਣੇ ਲੋਭ ਦੇ ਢੇਰ ਚੜ੍ਹ ਕੇ ਆਤਮਿਕ ਜੀਵਨ ਗਵਾ ਲੈਂਦਾ, ਆਤਮਿਕ ਮੌਤ ਸਹੇੜ ਲੈਂਦਾ ਹੈ। ਜਹਾਂ ਖਿਮਾ ਤਹਾਂ ਆਪ, ਜਿੱਥੇ ਖਿਮਾ ਹੈ ਉੱਥੇ ਪ੍ਰਭੂ ਆਪ ਹੈ। ਤੋ ਇਹ ਬੜਾ ਸਪਸ਼ਟ ਹੈ ਕਿ ਝੂਠ ਨਾਲ ਪਾਪ ਜੁੜਦਾ ਹੈ, ਸੱਚ ਨਾਲ ਧਰਮ ਜੁੜਦਾ ਹੈ। ਤੋ ਖਿਮਾ ਰੂਪੀ ਗੁਣ ਜਿਹੜਾ ਹੈ, ਇਹ ਜਿਸ ਕੋਲ ਹੈ, ਉਸੇ ਕੋਲ ਹੀ ਪ੍ਰਮਾਤਮਾ ਦੀ ਜਿਹੜੀ ਆਸਥਾ ਹੈ, ਪਰਮਾਤਮਾ ਦਾ ਪਿਆਰ ਹੈ, ਇਹ ਉਹਦੇ ਕੋਲ ਬਣਿਆ ਰਹਿੰਦਾ ਹੈ। ਇਹ ਸਪਸ਼ਟ ਹੀ ਗੱਲ ਹੈ। ਤੋ ਇਹਦਾ ਮਤਲਬ ਹੋਇਆ ਕਿ ਜਿਹੜਾ ਬੰਦਾ ਨਾਸਤਿਕ ਹੈ, ਉਹਨੂੰ ਸੱਚ ਨਹੀਂ ਭਾਉਂਦਾ। ਅਸੀਂ ਆਮ ਦੇਖਦੇ ਹਾਂ ਕਿ ਅੱਜ ਸੰਸਾਰ ਵਿੱਚ ਅਸੀਂ ਦੇਖੀਏ, ਬਹੁਤ ਘੱਟ ਦੁਨੀਆ ਹੈ ਜਿਹੜੀ ਧਰਮੀ ਹੈ। ਅੱਜ ਅਗਰ ਪੁੱਛਿਆ ਜਾਏ ਵੀ ਕਿੰਨੇ ਕੁ ਧਰਮੀ ਲੋਕ ਨੇ, ਕਿੰਨੇ ਕੁ ਲੋਕ ਨੇ ਜਿਹੜੇ ਬਿਲਕੁਲ ਸੱਚੇ, ਇਮਾਨਦਾਰ, ਵਫਾਦਾਰ, ਜਿਨ੍ਹਾਂ ਉੱਤੇ ਹਰ ਤਰ੍ਹਾਂ ਦਾ ਭਰੋਸਾ ਕੀਤਾ ਜਾ ਸਕਦਾ ਹੈ, ਤੋ ਬਹੁਤ ਘੱਟ ਦੁਨੀਆ ਰਹਿ ਜਾਂਦੀ ਹੈ ਜਿਨ੍ਹਾਂ ਉੱਤੇ ਅਸੀਂ ਇਸ ਕਿਸਮ ਦਾ ਵਿਸ਼ਵਾਸ ਬਣਾ ਸਕੀਏ। ਤੋ ਵੈਸੇ ਵੀ ਧਰਮੀ ਲੋਕ ਘੱਟ ਹੀ ਹੁੰਦੇ ਨੇ, ਧਰਮੀਆਂ ਦੀ ਕਦੇ ਬਹੁਤੀ ਭੀੜ ਨਹੀਂ ਹੋਈ, ਰੱਬ ਦੇ ਪਿਆਰਿਆਂ ਦੀ ਕਦੇ ਬਹੁਤੀ ਭੀੜ ਨਹੀਂ ਹੋਈ, ਸੰਤਾਂ ਸਾਧਾਂ ਦੀ ਕਦੇ ਭੀੜ ਨਹੀਂ ਹੋਈ। ਅੱਜ ਅਗਰ ਸੰਤਾਂ ਸਾਧਾਂ ਦੀ ਭੀੜ ਲੱਗੀ ਹੋਈ ਹੈ ਨਾ, ਤੇ ਇਹ ਸੱਚੇ ਸੰਤ ਸਾਧ ਨਹੀਂ ਹਨ। ਇਹਨਾਂ ਦੇ ਕਰਮ ਦੇਖ ਲਓ, ਤੇ ਜਿਨ੍ਹਾਂ ਨੇ ਸੱਚੀ ਸੰਤਗਿਰੀ ਕੀਤੀ, ਜਿਨ੍ਹਾਂ ਸੱਚਾ ਸੰਤਪੁਣਾ ਆਇਆ, ਉਹਨਾਂ ਦੇ ਜੀਵਨ ਤੇ ਇਹਨਾਂ ਦੇ ਜੀਵਨਾਂ ਦੀ ਸ਼ੈਲੀ ਆਪਸ ਵਿੱਚ ਦੇਖ ਲਓ, ਇਹਨਾਂ ਦੇ ਕਰਮਾਂ ਤੇ ਉਹਨਾਂ ਦੇ ਕਰਮਾਂ ਵਿੱਚ ਫਰਕ ਦੇਖ ਲਓ। ਬੰਦਾ ਦੁਨਿਆਵੀ ਗਿਆਨ ਰਾਹੀਂ ਜਿਹੜਾ ਅਕੈਡਮੀ ਤੋਂ ਸਾਨੂੰ ਮਿਲਦਾ ਹੈ, ਸਕੂਲਾਂ ਤੋਂ ਮਿਲਦਾ ਹੈ, ਉਹਦੇ ਲਈ ਬੰਦਾ ਡਾਕਟਰ, ਇੰਜੀਨੀਅਰ, ਕੋਈ ਫੌਜੀ ਅਫਸਰ, ਕੋਈ ਪੁਲਿਸ ਅਫਸਰ, ਕੋਈ ਦੁਨਿਆਵੀ ਕੋਈ ਵੀ ਬੜਾ ਅਹੁਦਾ ਹਾਸਲ ਕਰ ਸਕਦਾ ਹੈ, ਨੌਕਰੀ ਚਾਕਰੀ ਕਰ ਸਕਦਾ ਹੈ। ਲੇਕਿਨ ਇਹ ਜ਼ਰੂਰੀ ਨਹੀਂ ਕਿ ਡਾਕਟਰ ਹੈ ਤਾਂ ਉਹ ਇਮਾਨਦਾਰ ਡਾਕਟਰ, ਉਹ ਸੱਚਾ ਡਾਕਟਰ ਹੋਵੇ। ਜੇ ਉਹ ਇੰਜੀਨੀਅਰ ਹੈ ਤਾਂ ਸੱਚਾ ਚੰਗਾ ਇੰਜੀਨੀਅਰ ਹੋਵੇ, ਉਹ ਜਿਹੜੇ ਪੁਲ ਬਣਾਵੇ ਚੰਗੇ ਬਣਾਏ, ਜਿਹੜੀ ਬਿਲਡਿੰਗਾਂ ਬਣਾਏ ਚੰਗੀਆਂ ਬਣਾਏ, ਉਹ ਡਿੱਗਣ ਨਾ, ਉਹਦੇ ਨਾਲ ਲੋਕਾਂ ਦਾ ਨੁਕਸਾਨ ਨਾ ਹੋਵੇ। ਜੇ ਉਹ ਕੋਈ ਪੁਲਿਸ ਮੁਲਾਜ਼ਮ ਹੈ, ਅਗਰ ਉਹ ਧਰਮੀ ਹੈ, ਉਹ ਕਦੇ ਵੀ ਲੋਕਾਂ ਨਾਲ ਬੇਇਨਸਾਫੀ ਨਹੀਂ ਕਰੇਗਾ, ਉਹ ਕਾਨੂੰਨ ਸਹੀ ਤਰੀਕੇ ਨਾਲ ਲਾਗੂ ਕਰੇਗਾ, ਕਿਸੇ ਨਾਲ ਵਿਤਕਰਾ ਨਹੀਂ ਕਰੇਗਾ। ਇਸ ਲਈ ਅਧਰਮ ਜਿਹੜਾ ਹੈ, ਉਹ ਗਲਤ ਕੰਮ ਕਰਨ ਲਈ ਪ੍ਰੇਰਦਾ ਹੈ। ਧਰਮ ਤੇ ਕਦੇ ਗਲਤ ਕੰਮ ਕਰਨ ਲਈ ਪ੍ਰੇਰਦਾ। ਧਰਮ ਤੇ ਕਿਸੇ ਨੂੰ ਇਜਾਜ਼ਤ ਨਹੀਂ ਦਿੰਦਾ ਉਹ ਰਿਸ਼ਵਤਖੋਰੀ ਕਰੇ, ਚੋਰ ਬਜ਼ਾਰੀ ਕਰੇ, ਲੁੱਟਮਾਰ ਕਰੇ। ਅਸੀਂ ਪਿੱਛੇ ਵੀ ਇਸ ਵਿਸ਼ੇ ਵਿਚਾਰ ਕਰ ਰਹੇ ਹਾਂ ਕਿ ਡਾਕਟਰ ਲੋਕਾਂ ਦੀ ਜ਼ਿੰਦਗੀ ਬਚਾਉਣ ਵਾਸਤੇ ਹੈ, ਅਧਰਮੀ ਹੋਏਗਾ ਤਾਂ ਲੋਕਾਂ ਦੇ ਗੁਰਦੇ ਕੱਢ ਕੱਢ ਕੇ ਵੇਚੇਗਾ, ਉਹ ਲੋਕਾਂ ਦਾ ਖੂਨ ਤੱਕ ਵੀ ਕੱਢ ਕੇ ਵੇਚ ਦੇਵੇਗਾ। ਇੱਕ ਪੁਲਿਸ ਅਫਸਰ ਹੈ, ਉਹ ਧਰਮੀ ਹੋਏਗਾ, ਲੋਕਾਂ ਦਾ ਇਨਸਾਫ ਕਰੇਗਾ। ਅਧਰਮੀ ਹੋਏਗਾ ਤਾਂ ਆਪ ਹੀ ਲੋਕਾਂ ਕੋਲੋਂ ਗਲਤ ਕਰਮ ਕਰਵਾ ਕੇ ਉਹਨਾਂ ਕੋਲੋਂ ਮਹੀਨੇ ਲੈਂਦਾ ਫਿਰੇਗਾ, ਉਹ ਆਪਣੀ ਕਮਾਈ ਕਰੇਗਾ। ਉਹ ਜਿਨ੍ਹਾਂ ਕੋਲੋਂ ਮਹੀਨੇ ਲੈ ਕੇ ਜਿਨ੍ਹਾਂ ਨੂੰ ਗਲਤ ਕੰਮ ਕਰਨ ਦੀ ਇਜਾਜ਼ਤ ਦਿੰਦਾ ਹੈ, ਉਹ ਬਾਕੀ ਦੁਨੀਆ ਲਈ ਕਿੰਨੇ ਦੁੱਖ ਦਾ ਕਾਰਨ ਬਣਦੇ ਨੇ, ਕਿੰਨੇ ਕਲੇਸ਼ ਦਾ ਕਾਰਨ ਬਣਦੇ ਨੇ, ਇਸ ਦੀ ਉਸਨੇ ਪਰਵਾਹ ਨਹੀਂ ਕਰਨੀ।
ਕੋਈ ਵੀ ਇੱਕ ਸਕੂਲ ਟੀਚਰ ਹੈ, ਅਗਰ ਉਹ ਧਰਮੀ ਹੈ ਤਾਂ ਬੱਚੇ ਨੂੰ ਸੱਚੀ ਸਿੱਖਿਆ ਦੇਵੇਗਾ, ਉਹਨਾਂ ਦਾ ਜੀਵਨ ਸਵਾਰੇਗਾ। ਤੇ ਜੇ ਸਕੂਲ ਟੀਚਰ ਆਪ ਹੀ ਸ਼ਰਾਬੀ ਕਬਾਬੀ ਹੈ, ਉਹ ਆਪ ਹੀ ਚੋਰ ਉਚੱਕਾ ਹੈ, ਅਧਰਮੀ ਹੈ, ਨਾਸਤਿਕ ਹੈ, ਉਹ ਬੱਚੇ ਨੂੰ ਕੀ ਤਾਲੀਮ ਦੇਵੇਗਾ? ਉਹਦੇ ਪੜ੍ਹਾਏ ਹੋਏ ਬੱਚੇ ਕਿਹੜਾ ਜੀਵਨ ਕਮਾ ਸਕਣਗੇ? ਤੁਸੀਂ ਕੋਈ ਵੀ ਸ਼ੋਬਾ ਲੈ ਲਵੋ, ਹਰ ਸ਼ੋਬੇ ਵਿੱਚ ਸੱਚਾਈ ਦੀ, ਇਮਾਨਦਾਰੀ ਦੀ ਲੋੜ ਹੈ। ਬੰਦਾ ਆਪ ਭਾਵੇਂ ਚੋਰ ਹੀ ਹੋਵੇ, ਠੱਗ ਹੀ ਹੋਵੇ, ਰਿਸ਼ਵਤਖੋਰ ਹੀ ਹੋਵੇ, ਪਰ ਉਹ ਕਦੇ ਨਹੀਂ ਚਾਹੁੰਦਾ ਉਹਦੇ ਨਾਲ ਕੋਈ ਇਹ ਕੰਮ ਕਰੇ। ਚੋਰ ਵੀ ਨਹੀਂ ਚਾਹੁੰਦਾ ਉਹਦੇ ਘਰ ਕੋਈ ਚੋਰੀ ਕਰੇ। ਕੋਈ ਬੇਈਮਾਨ ਬੰਦਾ ਨਹੀਂ ਚਾਹੁੰਦਾ ਉਹਦੇ ਨਾਲ ਕੋਈ ਬੇਈਮਾਨੀ ਕਰੇ। ਉਹ ਵੀ ਚਾਹੁੰਦਾ ਵੀ ਮੈਨੂੰ ਜਿਹੜਾ ਟੱਕਰੇ, ਮੇਰੇ ਨਾਲ ਇਮਾਨਦਾਰੀ ਨਾਲ ਹੀ ਕੋਈ ਕੰਮ ਕਰੇ। ਝੂਠਾ ਬੰਦਾ ਵੀ ਚਾਹੁੰਦਾ ਕਿ ਮੇਰੇ ਨਾਲ ਕੋਈ ਝੂਠ ਨਾ ਮਾਰੇ, ਮੈਨੂੰ ਝੂਠ ਮਾਰ ਕੇ ਕੋਈ ਧੋਖਾ ਨਾ ਦੇਵੇ, ਮੇਰੇ ਨਾਲ ਕੋਈ ਫਰੇਬ ਨਾ ਕਰੇ। ਇਹਦਾ ਮਤਲਬ ਅੰਤਰ ਆਤਮਾ ਜਿਹੜੀ ਹੈ ਸਾਡੀ, ਉਹ ਤਾਂ ਸੱਚ ਨੂੰ ਪਸੰਦ ਕਰਦੀ ਹੈ, ਉਹ ਇਮਾਨਦਾਰੀ ਨੂੰ ਪਸੰਦ ਕਰਦੀ ਹੈ, ਉਹ ਇਨਸਾਫ ਨੂੰ ਪਸੰਦ ਕਰਦੀ ਹੈ। ਪਰ ਜਦੋਂ ਮਨ ਬਿਰਤੀ ਜਿਹੜੀ ਹੈ, ਇਹ ਨਾਸਤਿਕਾਂ ਵਾਲੀ ਬਣ ਜਾਂਦੀ ਹੈ, ਸਾਕਤਾਂ ਵਾਲੀ ਬਣ ਜਾਂਦੀ ਹੈ, ਉਹ ਇਸ ਗੱਲ ਦੀ ਪਰਵਾਹ ਨਹੀਂ ਕਰਦੀ। ਜੀਵ ਆਤਮਾ ਵਿਚਾਰਾ ਸਰੀਰ 'ਚ ਬੈਠਾ ਹੋਇਆ, ਔਰ ਰੱਬੀ ਸ਼ਕਤੀ ਜਿਹੜੀ ਹੈ, ਉਹ ਵੀ ਮਜਬੂਰ ਹੋ ਜਾਂਦਾ ਹੈ। ਮਨ ਸਰੀਰ ਨੂੰ ਲੈ ਕੇ ਤੁਰ ਪੈਂਦਾ ਗਲਤ ਕੰਮ ਕਰਨ ਲਈ। ਆਤਮਾ, ਮਨ ਸਰੀਰ ਦੀ ਤਾਕਤ ਹੈ ਜਿਹੜੀ ਬੈਠੀ ਸਰੀਰ ਵਿੱਚ, ਉਹ ਮਜਬੂਰ ਹੋ ਕੇ ਨਾਲ ਚੱਲਦੀ ਹੋਵੇ। ਤੇ ਪੂਰਾ ਹੀ ਵਿਅਕਤੀ ਜਿਹੜਾ ਰੱਬੀ ਰੂਪ ਹੈ, ਇਹ ਇੱਕ ਮਾਨੋ ਕਿ ਇਨਸਾਨ ਹੁੰਦਾ ਪ੍ਰੇਤਾਂ ਵਰਗੇ ਕੰਮ, ਇਨਸਾਨ ਹੋ ਕੇ ਜਾਨਵਰਾਂ ਵਾਲੇ ਕੰਮ, ਹੈਵਾਨੀਅਤ ਵਾਲੇ ਕੰਮ ਇਨਸਾਨ ਹੋ ਕੇ ਕਰਦਾ ਹੈ। ਜਦੋਂ ਉਹ ਇਹ ਧਰਮ ਨੂੰ ਛਿੱਕੇ ਟੰਗ ਦਿੰਦਾ ਹੈ, ਧਰਮੀ ਜੀਵਨ ਨੂੰ ਜਦੋਂ ਉਹ ਮਾਨਤਾ ਨਹੀਂ ਦਿੰਦਾ, ਉਹ ਜੋ ਆਇਆ ਜੋ ਕੀਤਾ, ਇਹ ਜੱਗ ਮਿੱਠਾ ਅਗਲਾ ਕਿਨ ਡਿੱਠਾ, ਜਿਨ੍ਹਾਂ ਦੀ ਫਿਲਾਸਫੀ ਇਹ ਬਣ ਜਾਂਦੀ ਹੈ, ਉਹ ਲੋਕ ਜਿਹੜੇ ਨਾਸਤਿਕ ਲੋਕ ਨੇ, ਉਹ ਫਿਰ ਸੰਸਾਰ ਦੇ ਲਈ ਬੜੇ ਦੁੱਖ ਦਾ ਕਾਰਨ। ਅੱਜ ਸਾਡੀ ਸਿਆਸੀ ਲੀਡਰੀ ਦੇਖ ਲਵੋ, ਜਿਤਨੀ ਲੀਡਰਾਂ ਨੇ ਲੁੱਟ ਖਸੁੱਟ ਪਾਈ ਹੋਈ ਹੈ, ਮੇਰੇ ਖਿਆਲ ਨਾਲ ਸਾਡੇ ਦੇਸ਼ ਦੀ ਬਹੁਤੀ ਤਾਦਾਦ ਜਿਹੜੀ ਹੈ ਸਾਡੇ MPs ਦੀ, MLAs ਦੀ, ਮਿਨਿਸਟਰਾਂ ਦੀ, ਉਹਨਾਂ ਚੋਂ ਬਹੁਤ ਸਾਰੇ, ਉਹਨਾਂ ਕੋਲ ਕਈਆਂ ਦੇ ਖਿਲਾਫ ਕ੍ਰਿਮੀਨਲ ਕੇਸ ਦਰਜ ਨੇ, ਕਈ ਕਈ ਕੇਸ ਦਰਜ ਨੇ। ਪਰ ਵੋਟਾਂ ਨਾਲ ਜਿੱਤ ਕੇ ਕ੍ਰਿਮੀਨਲ ਬੰਦੇ ਸਾਡੇ ਪਾਰਲੀਮੈਂਟ ਵਿੱਚ ਬੈਠ ਕੇ, ਅਸੈਂਬਲੀ ਬੈਠ ਕੇ ਲਾਅ ਬਣਾਉਂਦੇ ਨੇ। ਜਿਹੜੇ ਖੁਦ ਕ੍ਰਿਮੀਨਲ ਨੇ, ਉਹਨਾਂ ਨੂੰ ਲਾਅ ਬਣਾਉਣ ਵਾਸਤੇ ਲਾਇਆ ਹੋਇਆ, ਕਾਨੂੰਨ ਬਣਾਉਣ ਵਾਸਤੇ ਉੱਥੇ ਬੈਠੇ ਹੋਏ ਨੇ, ਕਾਨੂੰਨ ਦੀ ਬਹਾਲੀ ਵਾਸਤੇ ਉਹ ਬੈਠੇ ਹੋਏ ਨੇ। ਕੁਦਰਤੀ ਗੱਲ ਹੈ, ਐਸੇ ਮੁਲਕ ਦਾ ਕੀ ਬਣੇਗਾ ਜਿਸ ਮੁਲਕ ਵਿੱਚ 100 ਚੋਂ 90 ਜਾਂ 95% ਜਿਹੜੇ ਨੇ ਉਹ ਬੇਧਰਮੀ ਹੋਣ, ਨਾਸਤਿਕ ਹੋਣ, ਸਿਰਫ 5-10% ਜਿਹੜੇ ਧਰਮੀ ਹੋਣ ਤੇ ਧਰਮ ਦੇ ਡਰਾਮੇ ਕਰਨ ਵਾਲੇ ਹੀ ਹੋਣ ਸਾਰੇ, ਸਿਰਫ ਧਰਮ ਦੇ ਡਰਾਮੇ, ਧਰਮ ਦੇ ਨਾਂ ਤੇ ਲੜਾਈਆਂ ਝਗੜੇ ਕਰਾਉਣ ਵਾਲੇ ਹੀ ਹੋਣ, ਉਸ ਮੁਲਕ ਦਾ ਰੱਬ ਹੀ ਰਾਖਾ ਹੈ। ਉੱਥੇ ਦੇ ਲੋਕਾਂ ਦੇ ਜੀਵਨ ਦੇ ਸੁੱਖ ਸੁਵਿਧਾਵਾਂ ਦਾ ਉਹ ਪਰਮਾਤਮਾ ਹੀ ਰਾਖਾ ਹੈ। ਇਨਸਾਨ ਜਿਹੜਾ ਹੈ, ਜਿਸ ਦੇ ਹੱਥ ਇਹ ਪਾਵਰ ਦਿੱਤੀ ਗਈ, ਉਹ ਕਿਸੇ ਦਾ ਭਲਾ ਕਰ ਸਕਦਾ ਹੈ। ਐਸਾ ਨਾਸਤਿਕ ਬੰਦਾ, ਸਾਕਤ ਬੰਦਾ ਜਿਹੜਾ ਹੈ, ਉਹ ਸੰਸਾਰ ਦਾ ਭਲਾ ਨਹੀਂ ਕਰ ਸਕਦਾ।
ਜਿਨ ਕੋ ਪ੍ਰੀਤ ਨਹੀਂ ਹਰਿ ਸੇਤੀ, ਤੇ ਸਾਕਤ ਮੂੜ ਨਰ ਕਾਚੇ। ਜਿਨ੍ਹਾਂ ਦੀ ਪ੍ਰਭੂ ਨਾਲ ਪ੍ਰੀਤ ਨਹੀਂ, ਉਹ ਨਾਸਤਕ ਹਨ, ਮੂੜ ਹਨ, ਉਹ ਜੀਵਨ ਦੇ ਕੱਚੇ ਹਨ। ਤਿਨ ਕੋ ਜਨਮ ਮਰਨ ਅਤਿ ਭਾਰੀ, ਵਿਚ ਵਿਸ਼ਟਾ ਮਰ ਮਰ ਪਾਚੇ। ਉਹਨਾਂ ਨੂੰ ਜਨਮ ਮਰਨ ਦਾ ਗੇੜ ਬਣਿਆ ਰਹਿੰਦਾ ਹੈ। ਉਹ ਵਿਕਾਰਾਂ ਦੀ ਗੰਦਗੀ ਵਿੱਚ, ਵਿਸ਼ਟਾ ਵਿੱਚ ਹੀ ਪਏ ਰਹਿੰਦੇ ਨੇ, ਮੁੜ ਮੁੜ ਕੇ ਮਰ ਮਰ ਕੇ ਉਹ ਆਪਣੇ ਜੀਵਨ ਨੂੰ ਖੁਆਰ ਕਰਦੇ ਨੇ। ਤੋ ਇਹ ਵਿਸ਼ਾ ਜਾਰੀ ਰਹੇਗਾ ਜੀ। ਅੱਜ ਇੱਥੇ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।